ਤਾਂ ਬਹੁਤ ਸਾਰੀ ਸੰਗਤ ਸ਼ਹੀਦੀ ਸਭਾ ਤੇ ਨਤਮਸਤਕ ਹੋਣ ਲਈ ਜਾ ਰਹੀ ਹੈ। ਅੱਜ ਦੂਸਰਾ ਦਿਨ ਹੈ। ਸਾਡੇ ਨਾਲ ਮੌਲਵੀ ਜੀ ਮੌਜੂਦ ਨੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੁਹੰਮਦ ਮੂਸਾ ਸਰਹੰਦੀ ਨੇ ਤੇ ਅਸੀਂ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ, ਉਸ ਦੀ ਆਪਾਂ ਉਸ ਤੇ ਹਾਜ਼ਰੀ ਲਾਉਣ ਨੂੰ ਜਾ ਰਹੇ ਹਾਂ। ਇੱਕ ਭਾਈਚਾਰਾ, ਇੱਕ ਮੁਹੱਬਤ ਔਰ ਉਸ ਪੈਗਾਮ ਅਸੀਂ ਪੂਰੇ ਸਮਾਜ ਨੂੰ, ਪੂਰੀ ਦੁਨੀਆ ਨੂੰ, ਹਿੰਦੁਸਤਾਨ ਦੇ ਸਿੱਖ ਮੁਸਲਿਮ ਭਾਈਚਾਰੇ ਨੂੰ ਔਰ ਹਰ ਇੱਕ ਜਾਤੀ ਕੌਮ ਦੇ ਬਿਰਾਦਰ ਨੂੰ ਆਪਾਂ ਇਹੀ ਕਹਿਣਾ ਚਾਹ ਰਹੇ ਹਾਂ ਕਿ ਇਹ ਬਹੁਤ ਦੁੱਖ ਦੀ ਸਮਾਂ ਹੈ ਔਰ ਇੱਕ ਜਿਨ੍ਹਾਂ ਦੇ ਸਾਹਿਬਜ਼ਾਦਿਆਂ ਦਾ ਇਹ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ, ਉਸ ਦੇ ਵਾਸਤੇ ਅਸੀਂ ਨਤਮਸਤਕ ਹੋਣ ਨੂੰ ਅਸੀਂ ਆਪਣੇ ਇਸ ਕੀਮਤੀ ਸਮਾਂ ਨੂੰ ਦੇ ਕਰ ਅਸੀਂ ਹਾਜ਼ਰੀ ਲਾਉਣ ਨੂੰ ਜਾ ਰਹੇ ਹਾਂ। ਤੇ fatehgarh sahib ਦੇ ਗੁਰਦੁਆਰੇ ਦੇ ਸਾਹਿਬ ਦੇ ਨਾਲ ਹਜ਼ਰਤ ਮੁਜੱਦਿਦ ਅਲਫਸਾਨੀ ਰਹਿਮਤੁੱਲਾਹ ਅਲੈਹ ਦਾ ਵੀ ਰੋਜ਼ਾ ਸ਼ਰੀਫ ਦਾ ਦਰਬਾਰ ਹੈ, ਇਸੀ ਬਹਾਨੇ ਉੱਥੇ ਵੀ ਹਾਜ਼ਰੀ ਸਾਡੀ ਲੱਗ ਜਾਣਗੇ। ਅਸੀਂ ਹਰ ਸਾਲ ਦੇ ਵਿੱਚ ਆ ਰਹੇ ਹਾਂ। ਅਸੀਂ ਲੁਧਿਆਣੇ ਤੋਂ ਹਾਂ ਔਰ ਆਉਣਾ ਵੀ ਚਾਹੀਦਾ, ਹਰ ਇੱਕ ਨੂੰ ਆਉਣਾ ਚਾਹੀਦਾ, ਇਹਦੇ ਨਾਲ ਮੁਹੱਬਤ ਵੱਧਦੀ ਹੈ ਜੀ।
ਤੁਸੀਂ ਮਤਲਬ ਹੁਣ ਪੈਦਲ ਜਾ ਰਹੇ ਹੋ?
ਹਾਂ, ਪੈਦਲ ਹੀ ਜਾ ਰਹੇ ਹਾਂ। ਹਾਲਾਂਕਿ ਆਪਾਂ ਨੂੰ ਕਾਫੀ ਲੋਕ ਕਹਿ ਰਹੇ ਨੇ, ਪਰ ਅਸੀਂ ਪੈਦਲ ਹੀ ਜਾ ਰਹੇ ਹਾਂ। ਪੈਦਲ ਜਾਣ ਦਾ ਮਜ਼ਾ ਹੈ, ਲੋਕਾਂ ਨੂੰ ਮਹਿਸੂਸ ਕਰਨ ਦਾ ਮਜ਼ਾ ਹੈ ਤੇ ਉਹ ਇਸ ਲਈ ਮਜ਼ਾ ਆ ਰਿਹਾ ਕਿ ਜਿਨ੍ਹਾਂ ਦੇ ਸਾਹਿਬਜ਼ਾਦਿਆਂ ਨੇ, ਜਿਨ੍ਹਾਂ ਦੀ ਕਮੀ ਹੋਈ, ਸਾਹਿਬਜ਼ਾਦਿਆਂ ਦੀ ਜਿਨ੍ਹਾਂ ਦੇ ਸ਼ਹੀਦ ਦਿਵਸ ਮਨਾਇਆ ਜਾ ਰਿਹਾ ਹੈ, ਉਹਨਾਂ ਦੇ ਉੱਤੇ ਕੀ ਬੀਤਿਆ ਹੋਣਾ, ਇਹ ਪੈਦਲ ਜਾ ਕਰਕੇ ਇੱਕ ਅਹਿਸਾਸ ਹੋ ਰਿਹਾ ਵਾ।
ਜਿੱਦਾਂ ਮਤਲਬ ਕੋਈ ਵੀ ਧਰਮ ਮਾੜਾ ਚੰਗਾ ਨਹੀਂ ਹੁੰਦਾ, ਉਹਦੇ ਵਿੱਚ ਕੁਝ ਲੋਕ ਹੁੰਦੇ ਨੇ, ਹਰ ਧਰਮ 'ਚ ਹੁੰਦੇ ਨੇ ਕੋਈ ਮਾੜੇ ਚੰਗੇ ਲੋਕ, ਹੈ ਨਾ? ਪਰ ਇਹ ਜਿਹੜੀ ਮੰਦਭਾਗੀ ਘਟਨਾ ਵਾਪਰੀ ਸੀ, ਹੁਣ ਤੁਸੀਂ ਫੀਲ ਕੀ ਕਰਦੇ ਹੋ ਜਿਵੇਂ ਉੱਥੇ ਜਾਂਦੇ ਹੋ, ਹੈ ਨਾ, ਛੋਟੀ ਉਮਰ ਸੀ ਉਹਨਾਂ ਦੇ ਬੱਚਿਆਂ ਦੀ, ਤਾਂ ਫੀਲ ਕੀ ਕਰਦੇ ਹੋ ਤੁਸੀਂ ਜਿਵੇਂ ਪੈਦਲ ਜਾ ਰਹੇ ਹੋ, ਇੰਨੀ ਤੁਹਾਡੇ 'ਚ ਸ਼ਰਧਾ ਹੈ ਦੇਖਣ ਨੂੰ ਮਿਲ ਰਹੀ ਹੈ?
ਇਹ ਬੱਚੇ ਧਰਮ ਦੀ ਗੱਲ ਆਪਣੀ ਜਗ੍ਹਾ ਹੈ, ਧਰਮ ਤਾਂ ਕੋਈ ਮਾਨੇ ਨਹੀਂ ਰੱਖਦਾ, ਇਨਸਾਨੀਅਤ ਸਭ ਤੋਂ ਮਾਨੇ ਰੱਖਦਾ। ਮੇਰਾ ਬੱਚਾ ਹੋਵੇ ਜਾਂ ਮੈਂ ਵੀ ਕਿਸੇ ਦਾ ਬੱਚਾ ਹੈ, ਤੇ ਮੈਂ ਉਸ ਆਧਾਰ ਤੇ ਦੇਖ ਰਹੇ ਹਾਂ ਕਿ ਉਸ ਮਾਪਿਓ ਦੇ ਉੱਤੇ ਕੀ ਬੀਤਿਆ ਹੋਣਾ, ਤੇ ਇੱਕ ਇੱਕ ਅਹਿਸਾਸ ਕਰਾ ਰਿਹਾ। ਇੱਥੋਂ ਕਾਫੀ ਦੂਰ ਹੈ, ਕਈ ਕਿਲੋਮੀਟਰ ਪੈਣਾ ਹੈ, ਅਸੀਂ ਪੈਦਲ ਜਾ ਰਹੇ ਹਾਂ ਤੇ ਉਸ ਨੂੰ ਧਰਮ ਤੋਂ ਕਦੀ ਕਿਸੇ ਦੇ ਬੁਰਾ ਕਰਦਾ ਹੀ ਨਹੀਂ ਹੈ, ਬੁਰਾ ਚਾਹੁੰਦਾ ਹੀ ਨਹੀਂ ਹੈ, ਜਿਹੜਾ ਆਪਣੇ ਧਰਮ ਦੇ ਵਿੱਚ ਪੱਕਾ ਹੈ। ਤੇ ਹਰ ਧਰਮ ਦੇ ਲੋਕ ਕੋਈ ਚੰਗਾ ਕੋਈ ਮਾੜਾ ਹੈ, ਆਪਾਂ ਮਾੜੇ ਨੂੰ ਨਹੀਂ ਦੇਖਣਾ, ਆਪਾਂ ਚੰਗੇ ਨੂੰ ਦੇਖਣਾ। ਇੱਕ ਚੰਗੇ ਨੂੰ ਦੇਖਾਂਗੇ ਤਾਂ 100 ਮਾੜੇ ਉਹਦੇ ਅੰਦਰ ਦਬ ਜਾਂਦੇ ਹੈ। ਆਪਾਂ ਮਾੜੇ ਨੂੰ ਕਦੀ ਨਾ ਦੇਖਦੇ ਆ ਨਾ ਉਹਦੇ ਵੱਲ ਦੇਖਣਾ ਹੈ।
ਇੱਕ ਆਖਰੀ ਸਵਾਲ, ਨਵਾਬ ਮਲੇਰਕੋਟਲਾ ਜੀ ਸੀ, ਉਹਨਾਂ ਨੇ ਹਾਂ ਦਾ ਨਾਅਰਾ ਮਾਰਿਆ ਸੀ ਉਹਨਾਂ ਦੇ ਹੱਕ ਦੇ ਵਿੱਚ, ਉਹਨਾਂ ਦਾ ਵੀ ਅੱਜ ਤੱਕ ਇਤਿਹਾਸ ਹੈ ਜਿਹੜਾ, ਉਹਨਾਂ ਦੀ ਪ੍ਰਸ਼ੰਸਾ ਹੁੰਦੀ ਹੈ ਚੀਜ਼ ਦੀ।
ਉਹਨਾਂ ਦੀ ਹਾਂ ਦੇ ਨਾਰਾ ਦੇ ਵਿੱਚ ਅਸੀਂ ਸ਼ਾਮਿਲ ਹੋ ਰਹੇ ਹਾਂ, ਤਾਂ ਹੀ ਆ ਰਹੇ ਹਾਂ ਕਿ ਬਈ ਉਹਨਾਂ ਦੇ ਹਾਂ ਦੇ ਨਾਰਾ ਹੀ ਇੱਕ ਸੱਚਾ ਨਾਰਾ ਸੀ। ਉਹਨਾਂ ਨੂੰ ਵਧੀਆ ਨਹੀਂ ਲੱਗਿਆ, ਚੰਗਾ ਨਹੀਂ ਲੱਗਿਆ। ਇਨਸਾਫ ਜਿਹੜਾ ਹੈ ਉਹ ਇਨਸਾਫ ਕਿਸੇ ਬਿਰਾਦਰ ਜਾਂ ਔਲਾਦ ਦੇ ਤਹਿਤ ਨਹੀਂ ਹੁੰਦਾ, ਇਨਸਾਫ ਹੱਕ ਦੇ ਉੱਤੇ ਹੁੰਦਾ। ਜਿਹੜਾ ਹੱਕ ਦਾ ਨਾਰਾ ਉਹਨਾਂ ਨੇ ਲਾਇਆ ਸੀ, ਉਸ ਹੱਕ ਦੇ ਨਾਰਾ ਨੂੰ ਅਸੀਂ ਹੱਕ ਕਰਨ ਨੂੰ ਜਾ ਰਹੇ ਹਾਂ, ਤੁਹਾਡੇ ਸਾਹਮਣੇ ਜਾ ਰਹੇ ਹਾਂ। ਯਹੀ ਇਸ ਦੀ ਦਲੀਲ ਹੈ, ਦਿਲ ਦੇ ਵਿੱਚ ਯਹੀ ਹੈ। ਤੁਸੀਂ ਕੁਝ ਕਹਿਣਾ ਚਾਹ ਰਹੇ ਹੋ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ।
ਮੈਂ ਸ਼ੁਰੂ ਕਰਦੀ ਹਾਂ ਅੱਲਾ ਦੇ ਨਾਮ ਤੋਂ। ਇਹ ਚਾਰ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਦਾ ਇਹ ਦਿਨ ਹੈ, ਸਾਡੇ ਲਈ ਬਹੁਤ ਹੀ ਦੁੱਖ ਭਰੀ ਘਟਨਾ ਸੀ ਇਹ। ਤੋ ਉਹਦਾ ਹੀ ਇੱਕ ਅਹਿਸਾਸ, ਇੱਕ ਆਪਣੇ ਅੰਦਰ ਇੱਕ ਜਜ਼ਬਾਤ ਲੈ ਕੇ ਅੱਜ ਗੁਰਦੁਆਰੇ ਦੀ ਤਰਫ ਅਸੀਂ ਜਾ ਰਹੇ ਹਾਂ, ਇਸ ਅਹਿਸਾਸ ਨਾਲ ਕਿ ਇਹ ਸਿੱਖ ਭਾਈਚਾਰਾ ਔਰ ਆਪਣਾ ਮੁਸਲਿਮ ਭਾਈਚਾਰਾ, ਹਰ ਕੌਮ ਬਰਾਦਰੀ ਨੂੰ ਮੇਰੀ ਇਹ ਦਿਲੀ ਮਤਲਬ ਉਹਨਾਂ ਅੱਗੇ ਬੇਨਤੀ ਹੈ ਕਿ ਪਲੀਜ਼ ਤੁਸੀਂ ਇਸ ਚੀਜ਼ ਨੂੰ, ਜਾਤ ਪਾਤ ਨੂੰ ਛੱਡ ਕੇ ਉਸ ਚੀਜ਼ ਨੂੰ ਦੇਖੋ ਕਿ ਉਸ ਵੇਲੇ ਕੀ ਘਟਨਾ ਵਾਪਰੀ। ਮਾਤਾ ਗੁਜਰੀ ਨੇ ਚਾਰ ਸਾਹਿਬਜ਼ਾਦਿਆਂ ਦੇ ਨਾਲ ਜਿਹੜਾ ਮਾਛੀਵਾੜਾ ਦੇ ਜੰਗਲਾਂ ਦੇ ਵਿੱਚ ਆਪਣੇ ਆਪ ਨੂੰ ਸਮਾ ਕੇ ਰੱਖਿਆ, ਆਪਣੇ ਬੱਚਿਆਂ ਨੂੰ ਉਸ ਚੀਜ਼ ਤੋਂ ਬਚਾ ਕੇ ਰੱਖਿਆ, ਲੇਕਿਨ ਇੱਕ ਉਸ ਗੰਗੂ ਬਾਹਮਣ ਦੀ ਵਜ੍ਹਾ ਨਾਲ ਇਹ ਕੰਮ ਹੋਇਆ, ਹੋਣਾ ਨਹੀਂ ਸੀ ਚਾਹੀਦਾ। ਚਲੋ, ਜੋ ਉਹਨਾਂ ਦਾ ਖਿਆਲ ਸੀ ਉਹਨਾਂ ਨੇ ਕੀਤਾ, ਲੇਕਿਨ ਇਹ ਬਹੁਤ ਮਾੜਾ ਹੋਇਆ। ਬਸ ਇਸ ਦੁੱਖ ਦੇ ਵਿੱਚ ਅਸੀਂ ਵੀ ਸ਼ਾਮਿਲ ਹੈ ਔਰ ਮੈਂ ਸਾਰੇ ਕੌਮ 'ਚ ਆਪਣੇ ਸਾਰੇ ਭਾਈਚਾਰਿਆਂ ਨੂੰ ਆਪਣੀ ਸਾਰੀ ਇਨਸਾਨੀਅਤ ਦੇ ਨਾਮ ਤੇ ਕਹਿਣਾ ਚਾਹਾਂਗੀ ਕਿ ਸ਼ਰਧਾ ਦੇ ਨਾਲ ਦਿਲੋਂ ਨਤਮਸਤਕ ਹੋਵੋ, ਆਓ ਗੁਰਦੁਆਰੇ ਦੇ ਅੰਦਰ ਆਓ, ਦੇਖੋ ਇਹਨਾਂ ਦੀ ਸ਼ਹੀਦੀ ਨੂੰ ਤੁਸੀਂ ਵੀ ਮਹਿਸੂਸ ਕਰੋ ਕਿ ਇਹਨਾਂ ਬੱਚਿਆਂ ਦੇ ਉੱਤੇ ਕੀ ਬੀਤੀ ਉਸ ਟਾਈਮ।
ਆਖਰੀ ਸਵਾਲ, ਜਿਵੇਂ ਤੁਸੀਂ ਹੋਰ ਧਰਮ ਦੇ ਹੋ ਕੇ ਵੀ ਬੜੀ ਸ਼ਰਧਾ ਭਾਵਨਾ ਨਾਲ ਪੈਦਲ ਜਾ ਰਹੇ ਹੋ, ਜਿਵੇਂ ਸਿੱਖ ਕਮਿਊਨਿਟੀ ਦੇ ਵਿੱਚ ਵੀ ਟਰੈਕਟਰਾਂ ਦੇ ਡੈਕ ਲਾ ਕੇ, ਵੱਡੇ ਵੱਡੇ ਟਾਇਰ ਪਾ ਕੇ ਮਤਲਬ ਨੌਜਵਾਨ ਜਾ ਰਹੇ ਨੇ, ਉਹ ਠੀਕ ਤੁਹਾਨੂੰ ਕਿਵੇਂ ਲੱਗਦਾ ਉਹ?
ਨਹੀਂ, ਉਹ ਬਿਲਕੁਲ ਠੀਕ ਨਹੀਂ ਹੈ ਸਰ। ਜੋ ਅਸੀਂ ਦੇਖਿਆ ਕਿ ਰਸਤੇ ਦੇ ਵਿੱਚ ਲੋਕਾਂ ਨੂੰ ਉਸ ਦਾ ਮਤਲਬ ਸਾਹਮਣਾ ਕਰਨਾ ਪੈਂਦਾ ਹੈ, ਟ੍ਰੈਫਿਕ ਹੋ ਜਾਂਦੀ ਹੈ ਜਾਮ, ਠੀਕ ਹੈ। ਇਸ ਤੋਂ ਬਿਹਤਰ ਹੈ ਕਿ ਤੁਸੀਂ ਪੈਦਲ ਆਓ। ਜੋ ਤੁਹਾਨੂੰ ਪੈਦਲ ਜਾਣ ਦੇ ਵਿੱਚ ਜੋ ਸਕੂਨ ਮਿਲਣਾ ਹੈ, ਜੋ ਉਹਨਾਂ ਸਾਹਿਬਜ਼ਾਦਿਆਂ ਦੀ ਇੱਕ ਕਸ਼ਿਸ਼ ਤੁਹਾਨੂੰ ਮਹਿਸੂਸ ਹੋਣੀ ਹੈ, ਉਹ ਇਹਨਾਂ ਟਰੈਕਟਰਾਂ ਦੇ ਉੱਤੇ ਨਹੀਂ ਹੋਣੀ, ਕਿਉਂਕਿ ਰਸਤੇ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਆਪਸ ਦੇ ਵਿੱਚ ਹੋ ਜਾਂਦੀਆਂ ਨੇ, ਠੀਕ ਹੈ, ਹਾਦਸੇ ਵੀ ਹੁੰਦੇ ਨੇ। ਤਾਂ ਇਸ ਤੋਂ ਬਿਹਤਰ ਹੈ ਕਿ ਤੁਸੀਂ ਪਲੀਜ਼ ਪੈਦਲ ਯਾਤਰਾ ਆਓ। ਆਪਣੇ ਆਪ ਨੂੰ ਅਗਰ ਤੁਸੀਂ ਉਹਨਾਂ ਦੇ ਅੱਗੇ ਸ਼ੀਸ਼ ਨਿਵਾਉਣਾ ਚਾਹੁੰਦੇ ਹੋ ਤਾਂ ਪੈਦਲ ਆ ਕੇ ਨਿਵਾਓ।
ਤੁਹਾਡਾ ਬਹੁਤ ਬਹੁਤ ਦੋਵਾਂ ਦਾ ਸ਼ੁਕਰਾਨਾ, ਤੁਸੀਂ ਕੀਮਤੀ ਸਮਾਂ ਦਿੱਤਾ ਸਾਨੂੰ।
ਬਸ ਜੀ ਬਸ, thank you.
ਸ਼ੁਕਰੀਆ ਜੀ, ਸ਼ੁਕਰੀਆ।
ਤਾਂ ਸਾਡੇ ਨਾਲ ਮੁਸਲਿਮ ਭਾਈਚਾਰੇ ਤੋਂ ਕੁਝ ਇੱਕ ਵੀਰ ਸੀਗੇ ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਆਪਣੇ ਦਰਦ ਨੂੰ, ਜਿਹੜਾ ਕਹਿ ਲਈਏ ਕਿ ਦਰਦ ਨੂੰ ਬਿਆਨ ਕੀਤਾ ਕਿ ਉਹ ਪੈਦਲ ਯਾਤਰਾ ਜਿਹੜੀ ਉਹ ਕਰ ਰਹੇ ਨੇ, ਕਿਉਂਕਿ ਕਹਿੰਦੇ ਕੋਈ ਵੀ ਧਰਮ ਮਾੜਾ ਨਹੀਂ ਹੁੰਦਾ, ਤਾਂ ਹਰ ਧਰਮ ਦੇ ਵਿੱਚ ਕੋਈ ਚੰਗੇ ਜਾਂ ਮਾੜੇ ਲੋਕ ਹੋ ਸਕਦੇ ਨੇ, ਪਰ ਇਨਸਾਨੀਅਤ ਆ ਜਿਹੜੀ ਕਹਿੰਦੇ ਸੀ ਉਹ ਸਭ ਤੋਂ ਉੱਤੇ ਹੁੰਦੀ ਹੈ। ਨਿੱਜੀ ਕੈਮਰਾਮੈਨ ਨਾਲ ਗੁਰਪ੍ਰੀਤ ਸਿੰਘ ਚੱਠਾ, Nidar Punjabi media, Fatehgarh Sahib.